ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਈ ਦਿਨਾਂ ਬਾਅਦ ਅੱਜ ਮੰਜਾ ਨਸੀਬ ਹੋਇਆ, ਐਨ ਚੱਜ ਨਾਲ, ਮਤਲਬ ਰਿਲੈਕਸ ਜੇ ਹੋ ਕੇ ਬੈਠੇ ਬੈਠੇ ਆ।
ਹਾਂ, ਬਾਲੀ ਹੋ ਗਈ।
ਡੈਡੀ ਦੇ ਕਹਿਣੇ ਵਾਲੀ ਹੋ ਗਏ, ਅਸੀਂ ਕਹਿੰਦੇ ਵਿਹਲੇ ਹੋ ਕੇ, ਡੈਡੀ ਕਹਿੰਦਾ ਹੁੰਦਾ ਵਾਲੀ ਹੋ ਕੇ।
ਹਾਂ।
ਪਹਿਲਾਂ ਤਾਂ ਡੈਡੀ ਨੂੰ ਬੁਲਾਓ। ਸਤਿ ਸ੍ਰੀ ਅਕਾਲ ਡੈਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਨੇ ਜੀ ਨਹਾਉਣਾ ਧੋਣਾ ਆਪਣਾ ਸਾਰਾ ਕੁਝ ਕਰਕੇ ਓਕੇ, ਅੱਜ ਪਜਾਮੇ ਨੂੰ ਪਹਿਲਾਂ ਤਾਂ ਮੱਥਾ ਟੇਕਿਆ।
ਹਾਂ ਹਾਂ ਹਾਂ।
ਕਿਆ ਕਿਹਾ, ਕਿਆ ਕਹਿੰਦਾ ਤਾਂ
ਮਹੀਨੇ ਬਾਅਦ ਤਾਂ ਪਾਇਆ।
ਡੈਡੀ ਕਹਿੰਦਾ ਅੱਜ ਨਸੀਬ ਹੋਇਆ ਪਾਉਣ ਨੂੰ। ਡੈਡੀ ਦਾ ਜਿਹੜਾ ਪੈਪ ਜਿਹਾ ਲੱਗਿਆ ਵਾ ਤਾ ਨਾ, ਉਹਦੇ ਕਰਕੇ ਬਹੁਤ ਕਤਰਾਉਂਦਾ ਤਾ ਪਜਾਮਾ ਪਾਉਣ ਦੇ। ਤੇ ਹੁਣ ਸਿਹਤ ਕਿਵੇਂ? ਪਹਿਲਾਂ ਮੈਨੂੰ ਸਿਹਤ ਦੱਸੋ।
ਬਿਲਕੁਲ ਠੀਕ ਹੈ ਜੀ ਹੁਣ।
ਹੈਂ,
ਐਡੀ ਬਿਲਕੁਲ ਠੀਕ।
ਬਸ ਇੱਕ ਗੱਲ ਹੈਗੀ ਹੈ ਵੀ ਮੈਂ ਇੱਕ ਨੋਟ ਕਰਿਆ ਵੀ ਸਰੀਰ ਆਪਣਾ ਹੈ ਤਾਂ ਢਕਿਆ ਹੋਇਆ ਢੋਲ ਇੱਕ, ਜਿਉਂ ਜਿਉਂ ਅਸੀਂ ਟੈਸਟ ਕਰਵਾਈ ਜਾਂਦੇ ਆ ਆਪਣੇ ਵਿੱਚ ਤੇ ਤਿਉਂ ਤਿਉਂ ਰੋਗ ਨਿਕਲ ਕੇ ਬਾਹਰ ਆਈ ਜਾਂਦੇ ਆ।
ਹਾਂ, ਟੰਗਿਆ ਨੂੰ ਜਿਉਂ ਜਿਉਂ ਸਾਰੇ ਲੋਕ ਵਧੀਆ। ਹਾਂ ਹਾਂ।
ਹਾਂ, ਲਓ ਜੀ, ਪ੍ਰਸਾਦਾ ਵੀ ਆ ਗਿਆ ਸਾਡਾ।
ਭਾਜੀ ਰੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਭਾਜੀ ਦੇ ਫੇਵਰਟ ਬਣਾਤੇ ਅੱਜ ਆਲੂ ਦੇ ਪਰੌਂਠੇ।
ਆਲੂਆਂ ਦੇ ਪਰੌਂਠੇ ਗਏ ਜੀ ਬਣ। ਬਾਕੀ ਡੈਡੀ ਦਾ ਆਪਰੇਸ਼ਨ ਜਿਹੜਾ ਹੋਇਆ ਸੀ, ਉਹ ਜਿਹੜੀ ਤਕਲੀਫ ਤਕਲੂਫ ਆ ਜੀ, ਉਹ ਘਟਦੀ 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 ਅੱਜ ਸਮਝ ਲਓ ਵੀ 100 ਚ ਤੇ 30% ਹੈਗੀ ਆ ਜਾਂ 40% ਲਾ ਲਓ।
ਹੂੰ। ਬਸ ਬਸ ਇੰਨੀ ਕੁ।
ਬਾਕੀ ਸਾਰਾ ਕੁਝ ਹੋ ਗਿਆ ਕਲੀਅਰ।
ਹੂੰ
ਬਾਬੇ ਨਾਨਕ ਦੀ ਅਪਾਰ ਕਿਰਪਾ ਹੋ ਗਈ ਜੀ।
ਹੂੰ
ਆਪਣੇ ਆਲੂ ਵਾਲੇ ਪਰੌਂਠੇ ਬਣ ਕੇ ਹੋ ਗਏ ਜੀ ਤਿਆਰ। ਨਾਲ ਆ ਗਿਆ ਜੀ ਮੱਖਣ, ਨਾਲ ਆ ਗਿਆ ਅੰਬ ਦਾ ਅਚਾਰ। ਇਹ ਚਾਰ ਦੇ ਚਾਰ ਪਰੌਂਠਿਆਂ ਪਰ
ਹੂੰ।
ਮੇਰੀ ਮੋਹਰ ਲੱਗੀ ਹੋਈ ਹੈ ਵੀ ਮੈਂ ਖਾਣੇ ਆ, ਤਾਂ ਹੀ ਇਕੱਠੇ ਚਾਰ ਆ ਗਏ। ਹੈਂ, ਆਲੂ ਵਾਲੇ ਪਰੌਂਠੇ ਆ ਕੇ ਆਪਣੀ ਰੂਹ ਦੀ ਖੁਰਾਕ। ਕਈ ਦਿਨ ਹੋ ਗਏ ਮਤਲਬ ਇੱਦਾਂ ਹੀ ਟਾਈਮ ਤੋਂ ਬੇਟਾਈਮ ਹੀ ਪ੍ਰਸ਼ਾਦਾ ਛਕਦੇ ਰਹੇ, ਕਿਉਂ ਟੈਨਸ਼ਨਾਂ ਸੀ ਦਿਮਾਗ ਪਰ, ਤੁਹਾਨੂੰ ਸਾਰਿਆਂ ਨੂੰ ਪਤਾ।
ਹਾਂ।
ਹਾਂ, ਕਦੇ ਇੱਧਰ ਨੂੰ ਨੱਠ, ਕਦੇ ਉੱਧਰ ਨੂੰ ਨੱਠ, ਇੱਕ ਸਾਲੀ ਗੱਲ ਨਿਬੜਦੀ ਸੀ, ਦੂਈ ਸਟਾਰਟ ਹੋ ਜਾਂਦੀ ਸੀ। ਹਾਂ, ਤੇ ਇੱਕ ਗੱਲ ਹੈਗੀ ਵੀ ਕਈ ਡਾਕਟਰ ਹੈਗੇ ਰੱਬ ਦਾ ਰੂਪ। ਜਿਵੇਂ ਹੁਣ ਜਿਹੜਾ ਡੈਡੀ ਦਾ ਡਾਕਟਰ ਸੀ, ਉਹਨੇ ਸਾਨੂੰ ਫੋਨ 'ਤੇ ਹੀ ਕਹਿ ਦਿੱਤਾ ਸੀ ਵੀ ਜਿਹੜੀ ਦਿੱਕਤ ਪੱਥਰੀ ਦੀ ਉਹ ਤੁਹਾਡੀ ਵੱਧ ਗਈ, ਵੀ ਉਹਦੇ ਕਰਕੇ ਯੂਰਨ ਇਨਫੈਕਸ਼ਨ ਇੰਨੀ ਵਧੀ ਹੋਈ ਆ।
ਹੂੰ ਹੂੰ
ਫਿਰ ਜਿਹੜਾ ਸਾਡਾ ਸਿਟੀ ਸਕੈਨ ਸੀ, ਮੈਂ ਵੀ ਇਹ ਸਿਟੀ ਸਕੈਨ ਦੇ ਉੱਪਰ ਵੇਰਵਾ ਸਾਲਾ ਕਿਤੇ ਹੈ ਨਹੀਂ ਪੱਥਰੀ ਦਾ ਕਰਾ, ਉਹਦੇ 'ਚ ਕੋਈ ਪੱਥਰੀ ਦਾ ਵੇਰਵਾ ਨਹੀਂ ਸੀ ਹੈਗਾ ਵੀ ਪੱਥਰੀ ਕਿੱਥੇ ਹੈ ਕਿੱਥੇ ਨਹੀਂ, ਵੀ ਮੈਂ ਡਾਕਟਰ ਇਹ ਗੱਲ ਕਿਵੇਂ ਕਹਿੰਦਾ।
ਹੂੰ। ਹਾਂ। ਇਹ
ਫਿਰ ਜਦੋਂ ਸਿਟੀ ਸਕੈਨ ਦੀ ਉਹਨੇ ਸਾਨੂੰ ਉੱਥੇ ਹਸਪੀਟਲ 'ਚ ਫਿਲਮ ਦਿਖਾਈ, ਉਹਨੇ ਫਿਲਮ ਲਾਈ ਆਪਣੇ ਉਹਦੇ 'ਚ ਜਿਹੜਾ ਬਣਾਇਆ ਹੁੰਦਾ ਉਹਨਾਂ ਨੇ ਫਿਲਮ ਦੇ ਵਿੱਚ, ਉਹਨਾਂ ਨੇ ਜਦੋਂ ਦਿਖਾਤਾ, ਕਹਿੰਦੇ ਆਹ ਦੇਖੋ ਆਹ ਪੱਥਰੀ ਆਹ ਪਈ ਇਹਨਾਂ ਦੀ, ਵੀ ਆਹ ਪੱਥਰੀ ਨੇ ਹੀ ਸਾਰੀ ਦਿੱਕਤ ਕਰੀ ਵੀ ਆ ਯੂਰਨ ਦੀ।
ਹੂੰ ਹੂੰ
ਚਲੋ ਉਹ ਵਾਹਿਗੁਰੂ ਦੀ ਕਿਰਪਾ ਨਾਲ ਹੱਲ ਹੋ ਗਿਆ। ਡੈਡੀ, ਉਹਨੇ ਨਾ ਮੈਨੂੰ ਵੀਡੀਓ ਦਿਖਾਈ ਇੱਕ ਵੀ ਆਪਣੇ ਫੋਨ ਦੇ ਵਿੱਚ ਤੁਹਾਡੇ ਜਿਸ ਟਾਈਮ ਆਪਰੇਟ ਹੋ ਰਿਹਾ ਸੀ, ਵੀ ਇੱਦਾਂ ਇੱਦਾਂ ਕਰਕੇ ਸੀ ਪਹਿਲਾਂ ਲੇਜ਼ਰ ਨਾਲ ਇਨਫੈਕਸ਼ਨ ਕਲੀਅਰ ਕਰੀ, ਫਿਰ ਆ ਲੇਜ਼ਰ ਨਾਲ ਪਥਰੀ ਭੰਨ ਦੀ ਵੀ ਦਿਖਾਇਆ ਉਹਦੇ ਪਰ ਐਨ ਵੱਜਦੀ ਆ।
ਹੂੰ। ਹਾਂਜੀ ਹਾਂਜੀ ਹਾਂਜੀ। ਹਾਂ, ਐ ਦਿਖਦਾ ਉਹ, ਮੈਨੂੰ ਸਭ ਕੁ ਪਤਾ ਲੱਗ ਗਿਆ।
ਤੁਹਾਨੂੰ ਵੀ ਦਿਖਾਇਆ, ਦਿਖਦਾ ਤਾਂ ਕੋਈ ਟੀਵੀ 'ਚ? ਹਾਂ,
ਥੱਲੇ ਥੱਲੇ ਸੁਣਦਾ ਉੱਪਰ ਮੈਨੂੰ ਪਤਾ ਲੱਗਦਾ ਇਹ ਕੈਮਰਾ ਹੈ ਵਾਲੇ, ਉਹਦੇ 'ਚ ਪਥਰੀ ਆਉਂਦੀ ਹੈ।
ਅੱਛਾ ਜੀ, ਹਾਂ, ਹਾਂਜੀ, ਹਾਂ,
ਉਹ ਪਹਿਲਾਂ ਨਾ ਆਏ ਮੂਹਰੇ ਇਹਨੂੰ ਕੈਮਰੇ 'ਚ, ਉਹ ਫਿਰ ਕਹਿੰਦਾ ਆਹ ਵੀ ਆਹ ਉੱਥੇ ਵੀ ਲੇਜ਼ਰ ਪਹੁੰਚਿਆ, ਫਿਰ ਭੰਨੀ ਉਹ।
ਹੂੰ, ਹਾਂਜੀ, ਹਾਂ ਹਾਂ, ਜਾਣੀ ਐਨ ਪਤਾ ਲੱਗਦਾ ਰਿਹਾ ਤੁਹਾਨੂੰ
ਫਿਰ ਐ ਜਮੀ ਤੇ ਉਹ ਕਹਿੰਦੇ ਵੀ ਜਦ ਫੁੱਟੀ ਨਾ ਹੋ, ਦੋ ਤਿੰਨ ਕਿਲਾ ਭੰਨੀ, ਫੁੱਟੀ ਨਹੀਂ, ਫਿਰ ਕਹਿੰਦਾ ਲੇਜ਼ਰ ਨਵਾਂ ਪਾਓ।
ਪਰ। ਹਾਂ, ਹਾਂਜੀ ਹਾਂਜੀ, ਹਾਂ, ਤਾਂ ਹੀ ਉਹਨੇ ਕਿਹਾ ਦੁਬਾਰਾ ਸਾਨੂੰ ਦੋਹਾਂ ਨੂੰ ਜਦ ਬੁਲਾਇਆ ਨਾ ਆਪਰੇਸ਼ਨ ਤੋਂ ਬਾਅਦ, ਮੈਨੂੰ ਔਰ ਸੰਦੀਪ ਨੂੰ ਬੁਲਾ ਲਿਆ ਉਹਨੇ।
ਚੱਲ ਗਿਆ। ਹਾਂ
ਪਹਿਲਾਂ ਤਾਂ ਮੈਂ ਸੰਦੀਪ ਭੇਜਤੀ ਇਕੱਲੀ, ਕਹਿੰਦੀ ਮੈਂ ਇੱਕ ਜਣੇ ਨੂੰ ਜਾਣ ਦਊਂਗੀ ਅੰਦਰ।
ਹਾਂ ਹਾਂ
ਚੱਲ ਉਹਨਾਂ ਨੇ ਦੁਬਾਰਾ ਫੇਰ ਸੰਦੀਪ ਨੂੰ ਵਾਪਸ ਭੇਜਤਾ ਵੀ ਆਪਣੇ ਹਸਬੈਂਡ ਨੂੰ ਵੀ ਲੈ ਕੇ ਆ ਨਾਲ, ਜਾਂ ਮੈਨੂੰ ਫੜਾ ਦਿਓ।
ਹਾਂ ਹਾਂ
ਤੇ ਮੈਂ ਡਰ ਗਿਆ, ਮੈਂ ਵੀ ਕੋਈ ਚੱਕਰ ਖੜਾ ਹੋ ਗਿਆ।
ਹੂੰ
ਮੈਂ ਤਾਂ ਜਦ ਅਰਦਾਸ ਬੇਨਤੀ ਮਹਾਰਾਜ ਮੂਹਰੇ, ਮਹਾ ਮਹਾਰਾਜ ਸੁੱਖ ਸ਼ਾਂਤੀ ਰੱਖੀ, ਵੀ ਜਿਹੜਾ ਉਹਨੇ ਮੈਨੂੰ ਵੀ ਸਪੈਸ਼ਲ ਬੁਲਾ ਲਿਆ ਵੀ ਪਤਾ ਨਹੀਂ ਕੋਈ ਸੀਰੀਅਸ ਮੈਟਰ ਹੈ ਹੋਣਾ।
ਹੂੰ ਹਾਂ ਹਾਂ
ਫਿਰ ਉਹਨੇ ਮੈਨੂੰ ਇਹ ਗੱਲ ਕਹੀ ਵੀ ਜਿਹੜਾ ਤੁਹਾਨੂੰ ਐਸਟੀਮੇਟ ਦਿੱਤਾ ਸੀ ਆਪਰੇਸ਼ਨ ਦੇ ਵਿੱਚ, ਵੀ ਉਹਦੇ ਵਿੱਚ ਇੱਕ ਲੇਜ਼ਰ ਸਾਤੋਂ ਫਾਲਤੂ ਲੱਗ ਗਈ ਮੇਰੇ ਤੋਂ।
ਹਾਂ ਹਾਂ
ਉਹਨੇ ਮੈਨੂੰ ਵੀਡੀਓ ਵੀ ਦਿਖਾਈ ਵੀ ਆਹ ਇੱਦਾਂ ਇੱਦਾਂ ਅਸੀਂ ਭੰਨ ਰਹੇ ਹਾਂ ਇਹਨੂੰ ਐਂ ਕਰਕੇ, ਹਾਂ, ਵੀ ਲੇਜ਼ਰ ਇੱਕ ਐਕਸਟਰਾ ਲੱਗ ਗਈ, ਵੀ ਉਹਦਾ ਤੁਹਾਨੂੰ ਐਕਸਟਰਾ ਚਾਰਜ ਪਊਗਾ ਥੋੜ੍ਹਾ ਜਿਹਾ, ਵੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹਾਂ ਭੰਨ ਰਹੇ ਆਪਾਂ ਦਿਖਦਾ ਨਾ, ਪਊਗਾ ਹੀ ਪਊਗਾ। ਹਾਂ ਹਾਂ
ਮੈਂ ਜੀ ਕੋਈ ਨਹੀਂ, ਵੀ ਤੁਸੀਂ ਆਪਰੇਸ਼ਨ ਦੱਸੋ। ਕਹਿੰਦਾ 100% ਸਕਸੈਸਫੁਲ, 101%, ਕੋਈ ਡਰਨੇ ਵਾਲੀ ਗੱਲ ਨਹੀਂ, ਸਾਰਾ ਕੁਝ ਸਹੀ ਹੈ।
ਬਿਲਕੁਲ।
ਤੇ ਆਪਾਂ ਵੀ ਜਦੇ ਹੌਸਲੇ 'ਚ ਹੋ ਗਏ। ਪਰ ਡੈਡੀ ਜਦ ਆਇਆ
ਜਿਹੜਾ ਉਹ ਕਹਿੰਦਾ ਪੈਪ ਚ ਹੈ, ਉਹ ਕਹਿੰਦੀ
ਪੈਪ 'ਚ ਨਹੀਂ ਡੈਡੀ, ਉਹਨੇ ਤੁਹਾਡਾ ਜਿਹੜਾ ਗੁਰਦੇ ਦਾ ਨਾ ਕੋਈ ਗੁਰਦੇ ਦੇ ਜਿੱਥੇ ਤੇ ਤੁਹਾਡਾ ਯੂਰਨ ਪਾਸ ਹੁੰਦਾ, ਉਹਨੇ ਦਿਖਾਇਆ ਪੈਪ ਦਾ ਪਹਿਲਾਂ ਸੁਰਾਖ ਦਿਖਾਇਆ ਉਹਨੇ ਵੀ ਇਹ ਸੁਰਾਖ ਤੁਹਾਡਾ ਨਾ ਉਹਨਾਂ ਹੈ ਨਹੀਂ ਸੀ, ਪਥਰੀ ਜ਼ਿਆਦਾ ਬੜੀ ਸੀ।
ਗੁਰਦੇ ਵਿੱਚ ਦੀ। ਹਾਂ ਅੱਛਾ ਹੂੰ
ਫਿਰ ਉਹਨਾਂ ਨੇ ਲੇਜ਼ਰ ਨਾਲ ਉਹ ਵੀ ਖੁੱਲ੍ਹਾ ਕਰਿਆ ਤੁਹਾਡਾ ਸੁਰਾਖ।
ਹਾਂ
ਸੁਰਾਖ ਖੁੱਲ੍ਹਣ ਤੋਂ ਬਾਅਦ ਪਥਰੀ ਦਿਖਣ ਲੱਗੀ ਗਾਂ ਵੀ ਆਹ ਪਥਰੀ ਪਈ ਹੈ।
ਹਾਂ
ਫਿਰ ਲੇਜ਼ਰ ਨਾਲ ਭੰਨ ਦਾ ਦਿਖਾਇਆ ਉਹਨੇ ਵੀ ਆਹ ਭੰਨ ਰਿਹਾ ਉਹਨੂੰ।
ਹੈ ਤਾਂ ਗੋਲ ਜਿਹਾ ਉਹ ਗੁਰਦਾ ਗੋਲ ਹੀ ਹੈ, ਵਿੱਚ ਭੰਦੀ ਹੈ ਉਹ, ਵਿੱਚ ਦਿਖਦੀ ਹੈ ਵਿੱਚ ਐਨ
ਹਾਂ ਹਾਂ, ਉਹ ਫਿਰ ਉਹਨੇ ਭੰਨ ਦੀ ਵੀ ਦਿਖਾਈ ਵੀ ਆਹ ਲੇਜ਼ਰ ਨਾਲ ਵੀ ਆਹ ਭੰਨ ਰਹੇ ਆ ਇਹਨੂੰ। ਹਾਂ, ਪਰ ਇੱਕ ਗੱਲ ਆ, ਡੈਡੀ ਜਾਂ ਨਸ਼ੇ 'ਚ ਆਇਆ ਜੀ, ਡੈਡੀ ਤਾਂ ਸਾਨੂੰ ਮੈਨੂੰ ਪਾਣੀ ਪਿਲਾ ਦਿਓ, ਪਰ ਤੁਹਾਨੂੰ ਪਤਾ ਆਪਰੇਸ਼ਨ ਤੋਂ ਬਾਅਦ ਵੀ ਪਾਣੀ ਨਹੀਂ ਦਿੰਦੇ ਹੈਗੇ।
ਦੰਦੇ।
ਹਾਂ, ਫਿਰ ਉਹ ਕੁੜੀ ਆਈ ਇੱਕ ਵਿਚਾਰੀ ਨਰਸ ਜੀ, ਉਹ ਡੈਡੀ ਨੂੰ ਕਹਿ ਗਈ, ਕਹਿੰਦਾ ਜੀ ਮੈਨੂੰ ਭੁੱਖ ਲੱਗੀ। ਉਹ ਕਹਿੰਦੀ ਜੀ ਚਪਾਤੀ ਦੇਂਗੇ ਹਮ। ਡੈਡੀ ਦਾ ਫਿਰ ਕਹੀ ਜਾਵੇ ਪਿਆ ਹਮ ਤੋਂ ਵੀ ਚਪਾਤੀ ਖਾਏਂਗੇ। ਮੈਨੂੰ ਹਾਸੀ ਆਈ ਜਾਵੇ, ਲੈ ਵੀ ਹਮਾਰੇ ਲਈ ਤਾਂ ਚਪਾਤੀ ਆ ਰਹੀ ਹੈ।
ਹਾਂ
ਵੈਸੇ ਇੱਕ ਗੱਲ ਆ, ਜਿਹੜੇ ਬੰਦਿਆਂ ਨਾਲ ਬੀਤੀ ਹੋਈ ਆ ਆਪਰੇਸ਼ਨ ਥੀਏਟਰ ਦੇ ਵਿੱਚ ਤੇ ਜਾਂ ਪੇਸ਼ੈਂਟ ਕਿਸੇ ਦਾ ਵੀ ਬਾਹਰ ਆਉਂਦਾ, ਉਹ ਨਸ਼ੇ ਦੇ ਵਿੱਚ ਹੁੰਦਾ ਤੇ ਉਹ ਨਸ਼ੇ ਦੇ ਵਿੱਚ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਭੇਦ ਖੁੱਲ੍ਹ ਜਾਂਦੇ, ਕਿੱਦਾਂ ਕਿੱਦਾਂ ਦੀਆਂ ਗੱਲਾਂ ਹੁੰਦੀਆਂ। ਇਹ ਜਿਨ੍ਹਾਂ ਨਾਲ ਬੀਤੀ ਹੋਈ ਆ ਉਹਨਾਂ ਨੂੰ ਪਤਾ ਲੱਗਦਾ। ਲਿਆ ਮੈਨੂੰ ਫੜਾ ਦਿਓ ਡੈਡੀ, ਡੁੱਲ ਜਾਣੀ ਲੱਸੀ, ਮੈਂ ਫਸਾ ਦਿੰਦਾ ਉਰੇ ਲਓ, ਜਾਂ ਲੋੜ ਹੋਈ ਤੁਸੀਂ ਲੈ ਲਿਓ।
ਕੋਈ ਨਹੀਂ ਬਸ।
ਹਾਂ, ਮੈਂ ਵੀ ਇੱਕ ਵਾਰ ਮੇਰਾ ਯਾਰ ਦੋਸਤ ਸੀ, ਉਹਦਾ ਆਪਰੇਟ ਸੀ ਤੇ ਉਹਦੇ ਚੀਚੀ ਦਾ ਹੋ ਗਿਆ ਸੀ ਫ੍ਰੈਕਚਰ ਤੇ ਮੋਟਰਸਾਈਕਲ ਉਹਦਾ ਫੁੱਟਪਾਥ ਨਾਲ ਲੱਗ ਗਿਆ ਸੀ।
ਹੂੰ।
ਉਹ ਤਾਂ ਮੇਰੇ ਤੋਂ ਵੀ ਹੈਲਥ 'ਚ ਤਕੜਾ ਸੀ ਤੇ ਉਹ ਸਰਜੀਤ ਡਾਕਟਰ ਦੇ ਉਹਦਾ ਆਪਰੇਟ ਕਰਵਾਇਆ ਜੀ ਸੀ।
ਹੂੰ।
ਤੇ ਉਹ ਜਦੋਂ ਆਪਰੇਸ਼ਨ ਥੀਏਟਰ 'ਚੋਂ ਬਾਹਰ ਲੈ ਕੇ ਆ ਰਹੇ ਸੀ ਨਾ, ਮੈਂ ਕਹਿੰਦਾ ਉਹ ਰੱਬ ਦੇ ਬੰਦੇ ਨੇ ਕੋਈ ਗਾਲ ਹੈ ਜੀ ਛੱਡੀ ਨਹੀਂ ਵੀ ਜਿਹੜੀ ਨਹੀਂ ਕੱਢੀ ਹੋਣੀ ਡਾਕਟਰ ਨੂੰ।
ਹੂੰ।
ਸਾਰਾ ਹਸਪੀਟਲ ਉਹਨੇ ਸਿਰ 'ਚ ਚੱਕ ਰਿਹਾ। ਇੱਕ ਘੰਟਾ ਉਹ ਪੂਰੇ ਨਸ਼ੇ 'ਚ ਰਿਹਾ।
ਹੂੰ।
ਬਸ ਬਈ ਉਹ ਤਾਂ ਹੁਣ ਜਾਂ ਰੱਬ ਨੂੰ ਪਤਾ ਜਾਂ ਸਾਨੂੰ ਪਤਾ ਵੀ ਉਹਨੂੰ ਅਸੀਂ ਕਿੱਕਣਾ ਕਾਬੂ ਕਰਕੇ ਰੱਖਿਆ।
ਫਿਰ ਉਹਨਾਂ ਸੁੰਨ ਨਹੀਂ ਕਰਿਆ ਹੁਣ।
ਸਾਨੂੰ ਬੇਹੋਸ਼ ਕਰਿਆ ਹੋਇਆ ਸੀ।
ਅੱਛਾ ਜੀ,
ਬੇਹੋਸ਼ੀ ਦੇ ਵਿੱਚ ਬੰਦੇ ਦੇ ਦਿਮਾਗ ਪ੍ਰੋਪਰ ਵਰਕ ਨਹੀਂ ਕਰਦਾ। ਜਿਵੇਂ ਡੈਡੀ ਅੱਗੇ ਕਿੰਨਾ ਕੁ ਕਹਿੰਦਾ ਮੈਂ ਚਪਾਤੀਆਂ ਖਾਣੀਆਂ।
ਹੂੰ।
ਹੋ
ਸਹੀ ਗੱਲ ਆ।
ਉੱਥੇ ਕਾਹਤੇ ਕਹੇਗਾ ਹਮ ਤਾਂ ਵੀ ਚਪਾਤੀ ਖਾਏਂਗੇ, ਹਮਾਰੀ ਚਪਾਤੀ ਆਨੇ ਵਾਲੀ ਹੈ। ਡੈਡੀ ਹਿੰਦੀ 'ਚ ਗੱਲਾਂ ਕਰੀ ਹੈ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਕੈਮਰਾਮੈਨ ਬਣੀ ਹੋਈ ਹੈ ਜੀ।
ਇਹ ਤੁਸੀਂ ਬੁਰਕੀ ਤੋੜ ਵੀ ਲਓ ਜੀ।
ਤੋੜਦਾ ਮੈਂ ਪਹਿਲਾਂ ਅੱਧਾ ਪਰੌਂਠਾ ਖਾ ਲਿਆ, ਮੈਂ ਲੂਣ ਮਿਰਚ ਚੈੱਕ ਕਰ ਲਿਆ।
ਉਹ ਅੱਛਾ।
ਇੱਥੇ ਕਿਹੜੇ ਭੋਗ ਲਾਉਣ ਦਾ ਚੱਕਰ ਸੀ ਕੋਈ, ਆਪਾਂ ਨੇ ਅਰਦਾਸ ਬੇਨਤੀ ਕਰਤੀ ਮਹਾਰਾਜ ਅੱਗੇ ਵੀ ਮਹਾਰਾਜ ਸਭ ਨੂੰ ਦੋ ਟਾਈਮ ਦੀ ਆਪਣੀ ਬੁਰਕੀ ਆਪਾਂ ਨੇ ਪਾ ਲਈ ਆਪਣੇ ਮੂੰਹ 'ਚ।
ਹੂੰ।
ਹਾਂਜੀ ਹਾਂ,
ਹਾਂ, ਤੇ ਆ ਲਓ ਹੁਣ ਫੇਰ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਲਾ ਲੈਂਦੇ ਹਾਂ ਮੱਖਣੀ, ਨਾਲ ਲਾ ਲੈਂਦੇ ਥੋੜ੍ਹਾ ਜਿਹਾ ਦਹੀਂ।
ਹਾਂ।
ਵਾਹਿਗੁਰੂ ਸੱਚਾ ਪਾਤਸ਼ਾਹ। ਦਹੀਂ 'ਚ ਨੂਣ ਪੈਣਾ ਯਾਰ,
ਪਾਇਆ ਨੀ।
ਹਾਂ ਨੂਣ ਪੈਣਾ, ਦਹੀਂ ਫਿੱਕਾ ਹੀ ਆ। ਤੇ ਹੁਣ ਡੈਡੀ ਅੱਜ ਬੋੜਾ ਮਾਰਦਾ ਜੀ।
ਹੂੰ।
ਉਧਰ ਸੰਦੀਪ ਲੜੀ ਜਾਂਦੀ ਵੀ ਰੀਤ ਨੂੰ ਲੈ ਕੇ ਆਓ, ਰੀਤ ਨੂੰ ਲੈ ਕੇ ਆਓ।
ਸਹੀ ਗੱਲ ਆ, ਫਿਰ ਜੀ ਨਹੀਂ ਲੱਗਦਾ ਮੇਰਾ ਰੀਤ ਬਿਨਾਂ।
ਹੈਂ, ਮੈਂ ਹੁਣ ਇਹਨੂੰ ਕਿਹਾ ਵੀ ਆਪਾਂ ਨੇ ਇੱਥੇ ਥੋੜ੍ਹਾ ਜਿਹੀ ਲਾਉਣਾ, ਹੁਣ ਡੈਡੀ ਠੀਕ ਹੈ।
ਇੱਕ ਹੋਰ ਲਿਆ ਦੇ ਰੋਟੀ।
ਤੇ ਇੱਕ ਗੱਲ ਹੋਰ ਆ ਜੀ, ਜਿਹੜੇ ਉਹ ਕਾਲੇ ਪੀਲੀਏ ਦੀ ਦਿੱਕਤ ਆ, ਮੈਨੂੰ ਬਹੁਤ ਮੈਸੇਜ ਆਏ ਦੇਸੀ ਦਵਾਈਆਂ ਵਾਸਤੇ। ਦੇਸੀ ਦਵਾਈਆਂ ਵਾਸਤੇ ਵੀ ਦੱਸੋ। ਇੱਕ ਬੰਦੇ ਨੇ ਮੈਸੇਜ ਕਰਿਆ ਸੀ, ਪਤਾ ਨਹੀਂ ਕਹਿੰਦਾ ਗਧੀ ਦਾ ਦੁੱਧ ਪਿਲਾਓ ਡੈਡੀ ਨੂੰ 10 ਕੁ ਦਿਨ, ਵੀ ਉਹਦੇ ਨਾਲ ਇਹ ਬਿਮਾਰੀ ਠੀਕ ਹੋ ਜਾਂਦੀ। ਹੁਣ ਇਹ ਸਿਸਟਮ ਤੋਂ ਤਾਂ ਇਹ ਰੱਖਦਾ ਵੀ ਬਹੁਤ ਘੱਟ ਹੈ ਸਮਾਨ ਗਧੀਆਂ ਗੁਧੀਆਂ ਜਿਹੇ ਵਾਲਾ ਜਿਹੜਾ ਹੁੰਦਾ।
ਹੂੰ।
ਤੇ ਇੱਕ ਭੈਣ ਪਟਿਆਲੇ ਤੇ ਜੀ ਗਿੱਲ, ਮੇਰੇ ਕੋਲ ਤਾਂ ਗਿੱਲ ਕਰਕੇ ਨੰਬਰ ਸੇਵ ਆ ਉਹਨਾਂ ਦਾ, ਨਾਂ ਤਾਂ ਪਤਾ ਨਹੀਂ।
ਹੂੰ।
ਉਹਨਾਂ ਨੇ ਕਿਹਾ ਵੀ ਮੇਰੇ ਦੋ ਤਿੰਨ ਅੱਖੀ ਦੇਖੀ ਕੇਸ ਆ ਵੀ ਦੇਸੀ ਦਵਾਈ ਹੈ, ਵੀ 10 ਕੁ ਦਿਨਾਂ ਦੇ ਵਿੱਚ ਕਹਿੰਦੇ ਉਹਦਾ ਮਸਲਾ ਹੱਲ ਹੋ ਜਾਂਦਾ।
ਹੂੰ।
ਉਹ ਕਹਿੰਦੀ ਮੈਂ ਤੁਹਾਨੂੰ ਅੱਜ ਉਹਨਾਂ ਨੇ ਕਿਹਾ ਸੀ, ਕਹਿੰਦੀ ਮੈਂ WhatsApp ਤੁਹਾਨੂੰ ਸਲਿੱਪ ਕਰਕੇ ਭੇਜ ਦੂੰਗੀ ਵੀ ਡੈਡੀ ਨੂੰ ਪਾਣੀ 'ਚ ਉਬਾਲ ਕੇ ਕੁਛ ਦੇਸੀ ਹੋਣੇ ਨੇ ਜਿਹੜੇ ਫਾਰਮੂਲੇ ਵਿੱਚ ਪਾਉਣੇ ਆ, ਵੀ ਉਹ 10 ਕੁ ਦਿਨ ਉਬਾਲ ਕੇ ਦਿਓ, ਉਹ ਤੋਂ ਬਾਅਦ ਤੁਸੀਂ ਫੇਰ ਇੱਕ ਵਾਰ ਟੈਸਟ ਕਰਾ ਕੇ ਦੇਖ ਲਿਓ ਵੀ ਤੁਹਾਡਾ ਸਹੀ ਹੋ ਜਾਊਗਾ।
ਹੂੰ।
ਤਿੰਨ ਕਹਿੰਦੀ ਤਿੰਨ ਕੇਸ ਦੱਸੇ ਸੀ ਉਹਨੇ ਵੀ ਐਦਾਂ ਮੇਰੇ ਕੋਲ ਠੀਕ ਹੋ ਗਏ।
ਹੂੰ।
ਤੇ ਆਪਾਂ ਵੀ ਅਰਦਾਸ ਇਹੀ ਕਰਦੇ ਵੀ ਸਾਡਾ ਡੈਡੀ ਵੀ ਇੱਦਾਂ ਹੀ ਠੀਕ ਹੋ ਜਾਵੇ। ਹੈ ਤਾਂ ਕੋਈ ਚੱਕਰ ਨਹੀਂ ਹੈਗਾ, ਕਈ ਸਾਲਾਂ ਦਾ ਚੱਲਦਾ ਆ ਰਿਹਾ, ਫਿਰ ਵੀ ਚਲੋ ਜਿਹੜੀ ਚੀਜ਼ ਦਾ ਇੱਕ ਵਾਰ ਸਾਨੂੰ ਪਤਾ ਲੱਗ ਜਾਵੇ, ਦਿਮਾਗ ਪਰ ਵਜਨ ਤਾਂ ਉਹਦਾ ਰਹਿੰਦਾ ਹੀ ਆ ਵੀ ਇਹ ਬਿਮਾਰੀ ਸਾਡੇ ਸਰੀਰ ਦੇ ਵਿੱਚ ਆ।
ਬਹੁਤ ਲੈ। ਹੂੰ।
ਬਾਕੀ ਜੇ ਮੈਂ ਕਰਾਵਾਂ ਜੇ ਟੈਸਟ ਹੁਣ, ਦੋ ਚਾਰ ਬਿਮਾਰੀਆਂ ਤਾਂ ਮੈਨੂੰ ਵੀ ਨਿਕਲ ਆਉਣੀਆਂ। ਇੱਕ ਬਿਮਾਰੀ ਤਾਂ ਮੈਨੂੰ ਜਿੱਦਣ ਦਾ ਉਰੇ ਆਇਆ, ਮੇਰਾ ਲੱਕ ਦੁਖਦਾ ਬਹੁਤ। ਲੱਕ ਇਹਨਾਂ ਨੇ ਮੈਨੂੰ ਬੈੱਡ ਇਹੋ ਜਿਹਾ ਦੇਤਾ, ਉਹ ਸਿੱਧਾ ਐਨ ਸਾਵਧਾਨ ਹੋ ਕੇ ਪੈਣਾ। ਉੱਦਣ ਦਾ ਮੈਨੂੰ ਮੰਜੇ ਹੀ ਨਹੀਂ ਸੀ।
ਉਹ ਫੇਰ ਨਾ ਜਿਹੜਾ ਜਵਾਈ
ਜੇ ਮੈਂ ਮੰਜੇ ਪਰ ਪੈਣ ਦੀ ਗੱਲ ਕਰਦਾ ਜੀ ਮੈਂ, ਤਾਂ ਸੰਦੀਪ ਲੜ ਪੈਂਦੀ ਹੈ ਵੀ ਮੰਜਾ ਮੇਰਾ, ਇਹਦੇ ਪਰ ਨਹੀਂ ਪੈਣਾ ਹੈਗਾ, ਮੇਰਾ ਲੱਕ ਦੁਖਣ ਲੱਗ ਜਾਣਾ, ਰੀਤ ਰੁੜ ਜੂਗੀ ਬੈੱਡ ਪਰ ਤੇ ਇੱਧਰ ਨੂੰ ਉੱਧਰ ਨੂੰ। ਤੇ ਫਿਰ ਹੁਣ ਮੈਂ ਜਾਂ ਹੁਣ ਬੈਠਾ ਨਾ ਇਸ ਟਾਈਮ ਵੀ ਮੇਰੇ ਲੱਕ 'ਚ ਪੀੜ ਹੋ ਰਹੀ ਹੈ। ਹੁਣ ਅਸਾਂ ਪਤਾ ਕਿ ਉਹ ਗੱਦਾ ਤਾਂ ਹੈਗਾ, ਗੱਦਾ ਥੋੜਾ ਜਿਹਾ ਓਲਡ ਸਮੇਂ ਵਾਲਾ।
ਕੋਈ ਗੱਲ ਨਹੀਂ, ਲੈ ਆਉਂਗੇ ਗੱਦਾ, ਤੁਹਾਨੂੰ ਪਤਾ ਤਾਂ ਹੈ। ਨਵਾਂ ਲਿਆਉਂਗੇ।
ਉਹ ਕੋਈ ਨਹੀਂ, ਨਵਾਂ ਨੂੰ ਮੈਂ ਨਹੀਂ ਮੰਗਦਾ, ਮੈਂ ਨਹੀਂ ਮੰਗਦਾ, ਮੈਂ ਮੰਗਿਆ ਗੱਦਾ?
ਪੈਸੇ ਲੱਗ ਗਏ ਹੁਣ। ਮੰਗਦੇ, ਮੈਨੂੰ ਤਾਂ ਪਤਾ ਜਵਾਈ ਤਾਂ ਮੰਗਦੇ ਨਹੀਂ ਹੁੰਦੇ।
ਬਸ ਫਿਰ ਮੈਂ ਮੰਗਦਾ ਨਹੀਂ, ਫਿਰ ਤੂੰ ਗੱਲ ਕਾਹਨੂੰ ਕਹਿੰਦੀ?
ਵੈਸੇ ਨਾਲੇ ਮੁੰਡੇ
ਤੈਨੂੰ ਨਾ ਤਾਂ ਮੈਂ ਗੱਦੇ ਦੀ ਗੱਲ ਕੋਈ ਕਰੀ ਵਿੱਚ ਵੀ ਗੱਦਾ ਨਹੀਂ ਹੈਗਾ ਬੈੱਡ ਪਰ ਜਾਂ ਕੁਛ ਨਹੀਂ ਹੈਗਾ।
ਬਾਈ ਇਹਨਾਂ ਨੂੰ ਤਾਂ ਨਾ ਬਾਈ ਲੜਨ ਦਾ ਮੌਕਾ ਚਾਹੀਦਾ।
ਆਪਣੀਆਂ ਸਫਾਈਆਂ ਅਸਲੀਆਂ ਆਪੇ ਦੀ ਜਾਂਦੀ, ਲੜਨ ਦਾ ਮੌਕਾ ਨਹੀਂ ਕੋਈ ਵੀ, ਇਹ ਗੱਲ ਨਹੀਂ ਹੈਗੀ। ਤੇ ਇੰਨੇ ਦਿਨਾਂ ਦਾ ਮੈਂ ਦਰਦ ਭੁੱਲਿਆ ਹੋਇਆ ਸੀ ਕਿ ਡੈਡੀ ਦੇ ਦਰਦ ਨੂੰ ਦੇਖ ਕੇ, ਉਹੀ ਕਹਿ ਦਿੰਦੇ ਵੀ ਦੂਏ ਦਾ ਦਰਦ ਦੇਖ ਕੇ ਨਾ ਆਪਣਾ ਦਰਦ ਭੁੱਲ ਜਾਂਦਾ ਬੰਦਾ। ਮੈਂ ਇੰਨੇ ਇੰਨੇ ਦਿਨਾਂ ਦਾ ਦਰਦ ਮੈਂ ਆਪਣਾ ਭੁੱਲਿਆ ਹੋਇਆ ਤਾ ਜੀ।
ਜਿਵੇਂ
ਹੁਣ ਡੈਡੀ ਠੀਕ ਹੈ, ਹੁਣ ਮੈਨੂੰ ਆਪਣਾ ਦਰਦ ਦਿਖਣ ਲੱਗ ਗਿਆ, ਆਪਣਾ ਦਰਦ ਦਿਖਣ ਲੱਗ ਗਿਆ ਮੈਨੂੰ।
ਜਿਵੇਂ ਤੁਸੀਂ ਇਹ ਮੈਨੂੰ ਪਤਾ ਹੀ ਜਾਣ ਕੇ ਕਹਿੰਦੇ ਵੀ ਮੈਨੂੰ ਰੀਤ ਨੂੰ ਨਾ ਕਹਿ ਦੇਵੇ ਲੈ ਆ।
ਹਾਂ ਨਾ, ਰੀਤ ਤਾਂ ਚੱਲ ਹੁਣ ਵੀਡੀਓ ਕਾਲ ਪਰ ਮਿੰਟ ਪਰ ਮਿੰਟ ਗੱਲ ਹੁੰਦੀ ਹੈ।
ਜਦੇ ਪਤਾ ਕਹਿ ਦਿੰਦੀ ਆ, ਮੈਂ ਲੈ ਗਈ, ਮੈਨੂੰ ਛੱਡ ਗਈ, ਮੈਨੂੰ ਲੈ ਜਾ।
ਹੂੰ।
ਇਹਦੇ ਚ ਥੋੜੀ ਜਿਹੀ ਬਰਫ਼ ਪਾ ਦੇ ਸੁਰਿੰਦਰ, ਹੋਰ ਠੰਡੀ ਕਰ ਅੰਦਰ ਨੂੰ, ਜਿਹੜਾ ਘੁੱਟ ਘੁੱਟ ਜਾਂਦਾ ਲੱਸੀ ਦਾ ਪਤਾ ਲੱਗੇ ਵੀ ਹਾਂ ਅੰਦਰ ਗਿਆ ਸਰੀਰ ਦੇ।
ਹਾਂ।
ਅੱਜ ਤਾਂ ਕਈ ਦਿਨਾਂ ਬਾਅਦ ਪ੍ਰਸਾਦਾ ਖਾਣਾ ਇਹਨਾਂ ਰੂਹ ਨਾਲ। ਤੇ ਬਾਕੀ ਮਿਲਦੇ ਆ।
ਹੂੰ।
ਮੈਂ ਖਾ ਲਵਾਂ ਜੀ, ਮੱਖੀਆਂ ਨੇ ਖਾ ਲੈਣਾ ਨਹੀਂ ਤਾਂ ਸਮਾਨ, ਮੱਖੀਆਂ ਬਹੁਤ ਆ, ਗਰਮੀ।
ਹੋਰ।
ਮੈਡੀਕਲ ਸਟੋਰ, ਇਹੀ ਮੈਡੀਕਲ ਸਟੋਰ ਨੇ ਡੈਡੀ ਦਾ ਹੱਲ ਕਰਨਾ।
ਆਹਾ ਇੱਕ ਦੁਪਹਿਰ ਨੂੰ ਵੀ ਲੈਣੀ ਆ ਡੈਡੀ, ਠੀਕ ਆ?
ਅੱਜ ਦਾ ਦਿਨ ਤਾਂ ਹੈਗੀ ਉਹ ਦੂਰ।
ਆਹੋ, ਆਹਾ ਲੈਣੀ ਆ ਦੋ ਟਾਈਮ, ਫੇਰ ਵੀ ਸਮਝਾ ਆਹਾ ਵਾਲਾ ਪੱਤਾ ਸੁਬਾ ਵੀ ਲੈਣਾ, ਸ਼ਾਮ ਨੂੰ ਵੀ ਲੈਣਾ।
ਭਾਬੀ ਭਾਬੀ ਜੀ ਨੂੰ ਸਮਝਾ, ਹਾਂ ਭਾਬੀ ਜੀ ਨੂੰ ਸਮਝਾਓ।
ਸੁਰਿੰਦਰ ਨੂੰ ਵੀ ਸਮਝਾ ਦੇਣਾ ਮੈਂ, ਠੀਕ ਆ? ਤੇ ਆਹਾ ਲੈਣੀ ਆ ਆਪਾਂ ਨੇ ਰਾਤ ਨੂੰ, ਤੈਨੂੰ ਯਾਦ ਇਹ ਕੈਪਸੂਲ ਤੂੰ ਅੱਗੇ ਵੀ ਲੈਂਦਾ ਤਾਂ।
ਹੁਣ
ਇਹ ਮਹੀਨੇ ਦੀ ਮੈਂ ਦਵਾਈ ਤੇਰੀ ਲੈ ਆਈ 30 ਦਿਨਾਂ ਦੀ, ਉਹ ਤੋਂ ਬਾਅਦ ਕੋਈ ਵੀ ਦਵਾਈ ਨਹੀਂ ਲੈਣੀ ਤੈਂ।
ਇਹ ਚੰਗਾ।
ਉਹੀ ਨਾ ਆਪਣੇ ਕੋਲ ਤੇ ਮੰਗਾ ਮੰਗਾ ਕੇ ਖਾਈਏ ਵੀ ਆਹ ਕੈਪਸੂਲ ਚੱਕਣਾ।
ਆਹਾ ਖਾਣੇ ਨਹੀਂ, ਫਿਰ ਪਤਾ ਲੱਗੂਗਾ ਵੀ ਬਾਥਰੂਮ ਕੰਟਰੋਲ ਚ ਆਇਆ ਕਿ ਨਹੀਂ ਆਇਆ, ਫਿਰ ਉਹ ਆਪਾਂ ਨੂੰ ਪਤਾ ਲੱਗੂਗਾ ਦਵਾਈ ਛੱਡੇ ਤੇ, ਠੀਕ ਹੈ ਨਾ?
ਹਾਂ। ਇਹ ਹਾਂ।
ਹੁਣ ਜਾਣੀ ਕਿ ਮੈਨੂੰ ਆਪਾਂ ਨੂੰ ਵੀ ਦੇਖਣ ਚ ਪਤਾ ਲੱਗਿਆ ਵੀ ਡੈਡੀ ਘੰਟਾ ਡੇਢ ਘੰਟੇ ਬਾਅਦ ਜਾਂਦਾ
ਫਰਕ ਪੈ ਗਿਆ
ਹੁਣ ਟਾਈਮ ਪਾਉਂਦਾ
ਹਨਾ,
ਕੱਲ ਨਾਲ ਤੇ ਫਰਕ ਆ, ਕੱਲ ਨਾਲ ਤੇ ਫਰਕ ਆ।
ਕੱਲ ਨਾਲ, ਕੱਲ ਨਾਲ ਫਰਕ ਹੈ।
ਅੱਜ ਹੋਰ ਪੈ ਜਾਣਾ।
ਹਾਂ, ਅੱਜ
ਅੱਜ ਤਾਂ ਯੂਰਨ ਵੀ ਉੱਦਾਂ ਸਾਫ਼ ਹੋ ਗਿਆ, ਜਿਹੜਾ ਵਿੱਚ ਬਲੱਡ ਆਉਂਦਾ ਤਾਂ
ਪਹਿਲਾਂ ਮੈਂ ਨਹਾਤਾ ਹੈ।
ਨਹੀਂ, ਜਿਹੜੀ ਆਹ ਗੋਲੀ ਆ ਜੀ, ਇਹਦੇ ਨਾਲ ਰੈੱਡ ਬਾਥਰੂਮ ਆਊਗਾ ਅੰਦਰੋਂ ਸਾਫ਼ ਹੋਣ ਲਈ। ਉਹ ਜਾਣੀ ਕਿ ਉਹ ਡਾਕਟਰ ਨੇ ਦੱਸਿਆ ਮੈਨੂੰ,
ਉਹ ਨਾ ਨਾ ਉਹ ਤੈਨੂੰ ਤਾਂ ਦੱਸਤਾ ਮੈਂ, ਹੁਣ ਦੇਖਿਆ ਨਹੀਂ, ਮੈਂ ਕਰਕੇ ਨਹੀਂ ਆਇਆ ਉਹ ਕੈਨ ਜੀ ਬੇਲੀ।
ਜਿਵੇਂ ਹੁਣ ਡੈਡੀ ਨੇ ਗੋਲੀ ਲੈ ਲਈ, ਹੁਣ ਜਾਣੀ ਕਿ ਲਾਲ ਬਾਥਰੂਮ ਆ, ਉਹ ਕਹਿੰਦਾ ਡਰਿਓ ਨਾ ਵੀ ਉਹ ਬਲੱਡ ਨਹੀਂ ਹੋਣਾ।
ਹਾਂ ਹਾਂ, ਨਾ ਨਾ, ਬਲੱਡ ਦਾ ਕਲਰ ਕੁਛ ਹੋਰ ਹੁੰਦਾ।
ਹੁਣ ਇਹ ਤਿੰਨ ਟਾਈਮ ਲੈਣੀ ਹੈ ਤੁਹਾਡੇ ਸਾਹਮਣੇ ਗੋਲੀ, ਤਿੰਨੇ ਟਾਈਮ ਰੈੱਡ ਬਾਥਰੂਮ ਆਉਣਾ, ਠੀਕ ਹੈ ਨਾ?
ਹਾਂ ਹਾਂ ਹਾਂ, ਕੱਲ ਤਾਂ ਆਪਾਂ ਨੇ ਸਾਰੀ
ਠੀਕ ਹੈ।
ਆਹ ਸਵੇਰੇ ਖਾਲੀ ਪੇਟ।
ਇਹ ਤਾਂ ਮੇਰੇ ਕੋਲ ਬਹੁਤ ਇਹ ਪੱਤੇ ਅੱਜ ਤਾਂ ਪਿਆ ਪਤਾ ਦਾ ਲੈ ਕਰੋ।
ਸ਼ਕਲਾਂ ਦੇਖ ਲੈ ਸਾਰਿਆਂ ਦੀਆਂ, ਠੀਕ ਆ? ਆਹ ਟਿਊਬ ਤੁਹਾਡੇ ਅੱਜ ਲਾਊਗਾ ਵਿੱਕੀ।
ਲੋੜ ਹੀ ਨਹੀਂ ਪੈਣੀ ਯਾਰ।
ਇਹ ਤਾਂ ਲੋੜ।
ਨਹੀਂ ਹੈਗੀ।
ਉਹ ਤਾਂ ਜੇ ਡਾਕਟਰ ਨੇ ਕਿਹਾ ਤਾਂ ਵੀ ਜੇ ਬਾਥਰੂਮ ਕਰਨ 'ਚ ਜ਼ਿਆਦਾ ਦਿੱਕਤ ਆਈ ਤਾਂ ਟਿਊਬ
ਫਿਰ ਇਹ ਚੇਂਜ
ਤਾਂ ਇਹਦਾ ਪਈ ਦੀ
ਲਾਉਣੀ ਹੈ। ਹਾਂ, ਆਪਣੇ ਕੋਲ ਘਰ
ਲਿਖਿਆ ਤਾਂ ਹੋਇਆ 37 ਰੁਪਏ।
ਹੈ ਰੇਟ ਕਿੰਨਾ ਹੈ?
ਦਿੱਤੀ ਕਿੰਨੇ ਦੀ ਹੈ?
ਪਰ ਸਲਿੱਪ ਚ ਦੇਖ ਲਈ, ਫਾਈਲ ਚ ਪਈ ਹੈ ਸਲਿੱਪ।
ਦੇਖੀ ਮੋੜ ਨਹੀਂ
ਉਹ ਇੰਨੇ ਮੈਂ ਤੈਨੂੰ ਕਹਿੰਦਾ ਵੀ ਸਸਤੀ ਜੀ ਉਹ ਹੈ, ਮੈਂ ਤਾਂ ਤੈਨੂੰ ਜਦੋਂ ਕਿਹਾ ਤਾਂ ਵੀ
ਫਿਰ ਇਹ ਚੇਂਜ ਕਰ ਦਾਂਗੇ ਜਾਂ ਜਾਣਾ ਹੈ, ਸਲਿੱਪ ਦੇ ਨਾਲ ਹੀ ਰੱਖ ਦਿੰਨੀ ਇਹਨੂੰ।
ਹੁਣ ਜਾ ਜਦ ਤੱਕ ਸੰਭਾਲ ਕੇ ਰੱਖ ਲੈ ਇਹਨੂੰ, ਚੱਲ। ਹਾਂ ਹਾਂ ਹਾਂ,
1.5 ਮਹੀਨੇ ਬਾਅਦ ਉਹ ਫਾਈਲ ਚ ਪਾ ਦਿੰਨੀ ਆ, ਹਨਾ।
ਪਾ ਦੇ ਮੋੜ ਮੋੜ ਦੇ।
ਤੇ ਆਹ ਹੈਗੇ ਆ ਪੇਨ ਦੀ, ਜਾਂ ਤੇਰੇ ਦਰਦ ਹੋਇਆ ਵੀ ਤੈਨੂੰ ਕੰਟਰੋਲ ਨਹੀਂ, ਅੱਬਲਾ ਤਾਂ ਹੁੰਦਾ ਨਹੀਂ ਹੁਣ।
ਨਾ ਕੱਲ ਦੀ ਦਰਦ ਦਿੱਤੀ ਦਰਦ
ਕੱਲ੍ਹ ਤਾਂ ਫਿਰ ਦਰਦ ਹੁੰਦਾ ਤਾਂ, ਅੱਜ ਥੋੜ੍ਹਾ ਆ।
ਕੱਲ ਵੀ ਹੁੰਦਾ ਤਾਂ ਰਾਤ ਵੀ ਹੋਇਆ, ਠੀਕ ਹੈ।
ਹਟ ਗਿਆ।
ਹੁਣ ਤੈਨੂੰ ਲੋੜ ਨਹੀਂ, ਤਾਂ ਕਰਕੇ ਨਹੀਂ ਦਿੱਤੀ।
ਨਾ ਹੁਣ
ਆ ਤਾਂ ਚੱਲ ਡੋਲੋ ਦਾ, ਇਹ ਤਾਂ ਸਾਡੇ ਵਰਗਿਆਂ ਦਾ
ਇਹ ਤਾਂ ਲਈ
ਇਹ MBBS doctor ਹੈ ਜੀ, ਇਹ ਡੋਲੋ
ਕੰਮ ਆ, ਗਰੀਬਾਂ ਦੇ।
ਇਹਦਾ ਲਈ ਨਹੀਂ ਪਿਆ ਮੇਰੇ ਕੋਲ ਤਾਂ
ਦਾ ਸਾਡੇ ਵਾਸਤੇ ਹੈ ਜੀ ਇਹ।
ਠੀਕ, ਇਹ ਬੁਖਾਰ ਚੜੇ ਤੇ ਆ।
ਸਾਰਾ ਇੱਕ ਗੱਲ ਹੈਗੀ ਡੈਡੀ ਦੀ, ਇੱਕ ਗੱਲ ਹੈਗੀ ਵੀ ਜਿਹੜਾ ਪੱਤਾ ਥੋੜ੍ਹਾ ਜਿਹਾ ਡੈਡੀ ਨੂੰ ਆਰਾਮ ਕਰ ਦੇਵੇ, ਇਹ ਤਿੰਨ ਚਾਰ ਇਕੱਠੀ ਮੰਗਾ ਕੇ ਰੱਖ ਲੈਂਦਾ।
ਡੈਡੀ ਹੁਣ ਤਾਂ ਮੰਗਾਉਣੇ ਨਹੀਂ ਹੈਗੇ।
ਨਾ ਬਹੁਤ ਚਿਰ ਦਾ ਰਹਿੰਦਾ ਹੈ ਨਾ।
ਆਹ ਤਾਂ ਦਵਾਈ ਜਦ ਮੁੱਕ ਗਈ, ਇਹਨਾਂ 'ਚ ਕੋਈ ਨਹੀਂ ਮੰਗਾਉਣੀ।
ਡੋਲੋ ਦਾ ਪਹਿਲੇ ਹੀ ਜਾਂਦੀ ਰੱਖੀ ਕੋਈ ਨਾ ਨਾ, ਪੱਤੇ ਸਾਂਭ ਕੇ ਰੱਖੂਗਾ।
ਨਾਲੇ ਇਹ ਪੱਤੇ ਨਹੀਂ ਸਿੱਟਣੇ। ਹਾਂ, ਅਲ ਬਾਪਾ ਕਿੱਥੇ ਹੈ?
ਸਿੰਦਰ ਭਾਈ
ਹਾਂ, ਸਰਿੰਦਰ ਨੂੰ ਸਮਝਾ ਦਿੰਦੇ ਆ।
ਡੈਡੀ
ਪੱਤਾ ਨਾ ਸਿੱਟੀ ਇਹਨਾਂ ਚੋਂ ਕੋਈ ਵੀ।
ਮੈਨੂੰ ਡੈਡੀ ਨੂੰ ਹਾਸੀ ਆਉਂਦੀ ਆ, ਡੈਡੀ ਨੇ ਪਜਾਮਾ ਵੀ ਪਾਇਆ ਹੋਇਆ, ਚੜਾ ਵੀ ਕੱਛੇ ਵਾਂਗ ਉੱਪਰੇ ਲਿਆ ਪਹਿਲਾਂ ਵਾਂਗ।
ਉਹ ਗੋਡੇ ਨੰਗੇ ਕਰਨ ਦੀ ਆਦਤ ਪੈ ਗਈ।
ਉਹ ਹੁਣ ਤੁਹਾਨੂੰ ਪਤਾ ਹੈ ਨਾ,
ਪਜਾਮੇ ਦਾ ਵੀ ਕਛਹਿਰੀ ਬਣਾਤਾ ਡੈਡੀ ਨੇ।
ਉਹ ਫਿਰ ਆਇਆ ਜੇ ਤਾਂ ਪਾਉਣ ਦੀ ਆਦਤ ਹੋਵੇ ਸਾਲੀ ਦੀ, ਫਿਰ ਤਾਂ ਆਇਆ ਮਹੀਨੇ ਬਾਅਦ ਪਾਇਆ।
ਹੁਣ ਕਿੰਨਾ ਚਿਰ ਹੋ ਗਿਆ ਨਾ ਛੱਡੇ ਹੋਏ ਨੂੰ।
ਐਂ ਤਾਂ ਡੈਡੀ ਨੇ ਵੀ ਪੱਟਾਂ ਪਰ ਮੋਰਨੀਆਂ ਬਣਾਈਆਂ ਹੋਈਆਂ। ਆ ਬਣਾਇਆ ਨਹੀਂ ਹੋਇਆ ਮੋਰ ਜਿਹਾ ਇੱਕ?
ਫਿਰ ਜਵਾਨੀ ਪਹਿਲਾਂ ਸਭ ਕੁਝ ਕਰਦਾ ਬੰਦਾ, ਐ ਨਹੀਂ
ਹਾਂ।
ਡੈਡੀ ਨੇ ਸੋਨੇ ਦਾ ਦੰਦ ਵੀ ਲਵਾਏ ਹੋਏ ਤੇ
ਕਰਦਾ। ਹਾਂ, ਇੱਕ ਤਾਂ ਹੋਊ ਬੜਾ ਉਹ ਇੱਥੇ ਹੋਊਗਾ
ਉਹ ਕਿੱਥੇ ਗਿਆ? ਹਾਂ,
ਖਾ ਲਏ ਸਾਰੇ।
ਇਹ ਨਾ ਬਰੀਕ ਬਰੀਕ ਦਿਖਦੇ ਹੋਣਗੇ ਇੱਥੇ ਰੇਖਾਂ ਦੀਆਂ ਰੇਖਾਂ
ਹਜੇ ਵੀ ਦੰਦ ਹੈਗੇ ਸੋਨੇ ਦੇ ਵਿੱਚ।
ਦਿਖਾਈ।
ਅੱਛਾ, ਰੇਖਾਂ ਸੋਨੇ ਨਾਲ ਭਰਾਈਆਂ।
ਇਹ ਆ ਦੇ ਹੈਗੀ ਆ ਦੇ, ਇਹ ਆ ਦੇ ਜੀ।
ਹੈਂ।
ਪਟਾ ਲੈਂਦੇ ਪਟਾ ਲੈਂਦੇ।
ਇਹਨੇ ਨਾ ਹੈਗਾ ਜਮੀ ਉਹ ਐ ਕਰਕੇ ਨਾ ਆ ਗਿਆ ਕਰਕੇ ਇੰਦੌਰ ਬਣਾਉਂਦੇ
ਨਾ ਤੂੰ ਉਦਣ ਦਾ ਡੈਡੀ ਕਹਿੰਦਾ ਤਾਂ ਯਾਰ ਵੀ ਮੇਰੇ ਇੱਕੇ ਦੰਦ ਆ, ਦੰਦ ਤਾਂ ਕਈ ਆ ਮੂੰਹ 'ਚ।
ਇੱਕ ਜਾੜ ਆ।
ਅੱਛਾ, ਥੱਲੜੀ ਸਾਈਡ ਆਹੀ ਆ ਇੱਕ ਬਸ, ਥੱਲੜੀ ਸਾਈਡ ਵਾਲੇ ਸਾਰੇ ਝੜ ਗਏ।
ਜਾਂ ਥੱਲੇ ਨੀ ਨਾ ਆਹੀ ਹੈ ਅਜੇ ਖਤਮ ਇੱਕੋ ਹੈ।
ਹਾਂ, ਉੱਪਰ ਵਾਲੇ ਰਹਿੰਦੇ ਆ।
ਹੁਣ ਵਿੱਕੀ ਨੇ ਕਹਿਣਾ ਹੁਣ ਡੈਡੀ ਦੇ ਦੰਦ ਵੀ ਲਵਾ।
ਉਹ
ਨਾ ਲਵਾ ਦੂੰਗੇ, ਕਿਆ ਗੱਲ ਹੈ ਆ, ਥੋੜਾ ਜਿਹਾ
ਇੱਕ ਆਹ ਬਹੂਰਾ ਜਿਹਾ ਇੱਕ
ਇੱਧਰ ਤੇ ਰਾਹਤ ਜੀ ਹੋ ਜਾਵੇ। ਕਿਆ ਦੰਦ ਲਵਾਉਣ ਨੂੰ ਕਿਆ ਸਾਲਾ 5-7 ਹਜ਼ਾਰ ਦੀ ਗੇਮ ਆ ਸਾਰੀ ਉਹ।
ਹੁਣ ਤਾਂ ਤੁਸੀਂ ਉਹ ਭੈਣ ਨੂੰ ਕਹੋ ਵੀ ਸਾਨੂੰ ਮੈਸੇਜ ਕਰੇ, ਡੈਡੀ ਨੂੰ ਦਵਾਈ ਦਵਾਈ ਵੀ ਡੈਡੀ ਨੂੰ ਫਿਰ ਉਹ ਦਵਾਈ ਤਿਆਰ ਕਰਕੇ ਦੇ ਕੇ ਜਾਈਏ ਆਪਾਂ ਆਪਣੇ ਘਰ ਨੂੰ।
ਉਹਨੂੰ ਤਾਂ ਮੈਂ ਸਿੱਧਾ ਫੋਨ ਕਰ ਦੇਣਾ ਭੈਣ ਨੂੰ। ਹਾਂ ਹਾਂ,
ਮਰੀ ਰੀਤ ਬਿਨਾਂ ਮੇਰਾ ਜੀ ਨੀ ਲੱਗਦਾ। ਮੇਰੀ ਤਾਂ ਸਲਾਹ ਵੀ ਮੈਂ ਸ਼ਾਮ ਨੂੰ ਚਲੀ ਜਾਵਾਂ। ਡੈਡੀ ਕਹਿੰਦਾ
ਚੱਲ ਦੇ
ਹੁਣੇ ਆਇਆ ਤਾਂ ਉਹਦਾ ਫੋਨ, ਮੈਨੂੰ ਕਹਿੰਦੀ ਤੀ ਮੈਨੂੰ ਲੈ ਜਾ, ਮੇਰਾ ਆਪ
ਕੱਲ ਨੂੰ ਜਾਈ।
ਚੱਲ ਦੇਖ ਲੈ
ਦਿਲ ਹੋਰੇ ਲੁੱਟਦਾ।
ਵਿੱਚ ਕਹਿੰਦੇ ਵੀਰਵਾਰ ਨੂੰ ਨਹੀਂ ਜਾਈਦਾ,
ਸ਼ਾਮ ਜਾਣਾ
ਬਸ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਸ਼ੁਕਰ।
ਕੱਲ੍ਹ ਨੂੰ ਕਹਿੰਦੇ ਨੇ,
ਕੱਲ ਵੀਰਵਾਰ ਆ।
ਕੱਲ੍ਹ ਨੂੰ ਜਾਣਾ ਹੀ ਪੈਣਾ।
ਅੱਛਾ, ਕੱਲ੍ਹ ਨੂੰ ਸ਼ਾਮ ਨੂੰ ਚੱਲ ਜੂਗੇ, ਵੀਰਵਾਰ ਢਲੇ ਤੇ ਤਾਂ ਜਾ ਸਕਦੇ ਆ।
ਵੀਰ ਢਲੇ ਆ ਨਾਲੇ ਹੁਣ
ਨਾਲੇ ਅੱਜ ਕੱਲ੍ਹ ਕੌਣ ਵਿਚਾਰ ਕਰਦਾ।
ਯਾਰ ਆਪਣਾ ਵਿਆਹ ਵੀ ਵੀਰਵਾਰ ਵਾਲੇ ਦਿਨ ਹੋਇਆ ਤਾ।
ਕਿਹੜਾ ਤੂੰ ਆ
ਹਾਂ,
ਵੀਰਵਾਰ ਵਾਲੇ ਦਿਨ ਵਿਆਹ ਹੋਇਆ ਤਾ ਆਪਣਾ।
ਰੀਤ ਸ਼ੁੱਕਰਵਾਰ ਨੂੰ ਹੋਈ ਸੀ ਨਾ।
ਰੋਜ਼ ਹੀ ਪੁੱਛ ਬਾਕੀ ਸੁਰਿੰਦਰ ਨੂੰ ਪੁੱਛ ਲਾ ਵੀਰਵਾਰ ਨੂੰ ਜਾਈਦਾ ਭਾਈ।
ਹਾਂ।
ਇਹ ਤਾਂ ਕਹਿੰਦੀ ਮੈਂ ਤਾਂ ਕਦੇ ਗਈ ਨਹੀਂ, ਤੁਸੀਂ ਜਾਣਾ ਜਾਓ,
ਜਾਣਦੇ ਨਹੀਂ ਮੈਂ ਕਦੇ।
ਹਾਂ।
ਤੁਹਾਡਾ ਕੋਈ ਨਹੀਂ।
ਉਦੋਂ ਮੈਂ ਸ਼ੁੱਕਰਵਾਰ ਨੂੰ ਆਈ ਹਾਂ।
ਹਾਂ।
ਹਾਂ, ਸ਼ੁੱਕਰਵਾਰ।
ਆਹ ਦਵਾਈ ਸਮਝ ਲੈ ਡੈਡੀ ਦੀ।
ਆਹ ਤਾਂ ਉਹੀ ਹੈ ਜਿਹੜਾ।
ਇੱਕ ਤਾਂ ਆਹ ਖਾਲੀ ਪੇਟ ਦੇਣੀ ਹੈ ਸਵੇਰੇ ਉੱਠਦੀ ਸਾਰੇ, ਠੀਕ ਆ।
ਇਹ ਤੁਹਾਨੂੰ ਮੈਂ ਸਵੇਰੇ ਦੱਸਤਾ ਤਾ।
ਆਹ ਦੇਣੀ ਹੈ ਡੈਡੀ ਨੂੰ ਤਿੰਨ ਟਾਈਮ, ਇੱਕ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ। ਪੱਤੇ ਨਾ ਸਿੱਟਿਓ। ਆਹ ਰਾਤ ਨੂੰ ਇੱਕ।
ਠੀਕ ਆ।
ਤੇ ਆਹ ਜੇ ਡੈਡੀ ਦੇ ਦਰਦ ਹੋਇਆ,
ਉੱਪਰ ਲਿਖਿਆ ਵਾ ਪੇਨ।
ਡੈਡੀ ਬਹੁਤ ਇੰਟੈਲੀਜੈਂਟ ਆ, ਤਾਂ ਮੈਨੂੰ ਪਤਾ ਡੈਡੀ ਨੇ ਮੈਨੂੰ ਚੱਕ ਲੈਣੀ ਹੈ, ਲੁਕੋ ਕੇ ਜਾਊਂਗੀ।
ਹਾਂ,
ਆਹ ਦੋ ਟਾਈਮ ਦੇਣੀ ਆ, ਸਵੇਰ ਸ਼ਾਮ।
ਆ ਦਰਦ ਵਾਲੀਆਂ ਗੋਲੀਆਂ ਤਾਂ ਸੁਰਿੰਦਰ ਨੂੰ ਫੜਾ ਦੀ ਜਾਂ ਲੋੜ।
ਆ ਵੀ 5 ਦਿਨ ਦੀ ਗੋਲੀ ਆ, ਠੀਕ ਆ। ਆਹ 10 ਦਿਨ ਦੀ ਆ ਤੇ ਆਹ 30 ਦਿਨਾਂ ਦਾ, ਆਹ ਤਾਂ 15 ਦਿਨਾਂ ਦੀ ਆ।
ਇਹਦਾ ਇੱਕ ਪਤਾ ਪਿਆ ਹੀ ਨਹੀਂ।
ਬਸ।
ਉਹੀ ਨਾ, ਜੇ ਪੱਤਾ ਪਿਆ ਵੀ 15 ਦਿਨ ਤੇ 30 ਦਿਨ ਨਾ ਕਰ ਦਿਓ।
ਜਿਹੜੀ ਆਹ ਡਾਕਟਰ ਨੇ ਦਵਾਈ ਲਿਖੀ ਆ, ਸਿਰਫ ਇਹੀ ਖਤਮ ਕਰਨੀ ਆ, ਫਾਲਤੂ ਕੋਈ ਨਹੀਂ ਖਾਣੀ।
ਮੈਂ ਕਿਹਾ ਨਹੀਂ ਕਰਦਾ ਕੋਈ ਹੋਰ, ਮੈਂ ਕਿਹਾ
ਹਾਂ,
ਕੋਈ ਮੈਡੀਕਲ ਸਟੋਰ ਤਾਂ ਡੈਡੀ ਕੋਲ ਵੀ ਹੈਗਾ ਇੱਕ, ਤਾਂ ਕਰਕੇ ਉਹ ਮੈਡੀਕਲ ਸਟੋਰ ਵੀ ਮੈਨੂੰ ਲੱਗਦਾ ਸਾਈਡ ਕਰਨਾ ਪੈਣਾ।
ਆ ਲਓ,
ਉਹ ਤਾਂ ਹੁਣ ਖਾਏ ਹੈ ਨਹੀਂ ਖਾਣੇ ਵਾਲੀ ਕੋਈ।
ਆਹ ਦੋਹੇ ਸਾਂਭਾ ਮੈਂ, ਆਹ ਮੈਂ ਆਪ ਲੈ ਲੂੰਗੀ, ਆਹ ਡੈਡੀ ਦਾ ਮੈਂ ਸਾਂਭ ਕੇ ਰੱਖ।
ਜ਼ਰੂਰੀ ਬਸ ਵੀਡੀਓ 'ਚ ਗੱਲ ਕਰਨੀ, ਇਹ ਤਾਂ ਅਰਦਾਸ ਕਿਆ ਕਰਨੀ ਵੀ ਮਹਾਰਾਜ ਸਾਨੂੰ ਕਿਸੇ ਦਵਾਈ
ਨਹੀਂ, ਇਹ ਦਰਦ ਦੀ ਕੋਈ ਵੀ ਲੈ ਸਕਦੇ, ਜਿਵੇਂ ਬੁਖਾਰ ਦਰਦ ਦੀ ਨਾਰਮਲ ਹੈ।
ਫਿਰ ਜੇ ਜ਼ਰੂਰੀ ਲੈਣੀ ਹੈ, ਸੁੱਖ ਸੁੱਖਣੀ ਹੈ ਵੀ ਮੈਂ ਲੈ ਲੂੰਗੀ, ਕਿਆ ਮਤਲਬ ਹੁੰਦਾ?
ਨਾ ਨਾ,
ਤੁਸੀਂ ਤਾਂ ਸਾਲਾ ਪਰੌਂਠੇ ਹੀ ਬਣਾ ਲਿਆ ਆਲੂ ਵਾਲਾ ਵੀ ਜਦ
ਚਲ ਠੀਕ,
ਉਹ
ਦਿਲ ਕਰਿਆ ਖਾਣ।
ਚਲ ਡੈਡੀ ਮੈਂ,
ਜਿਹੜਾ ਕਦੇ ਕਦੇ ਹੀ ਆ, ਕੋਈ ਦਰਦ ਹੋ, ਬੁਖਾਰ ਹੋ।
ਹਾਂ, ਇਹ ਗੱਲ ਕਹਿਣ ਦਾ ਮੂੰਹ, ਜੇ ਅਸੀਂ ਮੂੰਹ 'ਚੋਂ ਬੋਲੂਗੇ ਤਾਂ ਸਾਨੂੰ ਸਾਲੀ ਉਹ ਚੀਜ਼ ਦੀ ਲੋੜ ਪੈਣੀ ਹੈ।
ਚਲ ਜੀ, ਮੈਂ ਨਹੀਂ ਲੈਣੀ ਇਹ, ਆਪਾਂ ਇਹ ਸਿੱਟ ਜਾਣੀ ਸੂਏ ਚ।
ਹਾਂ, ਬਸ ਠੀਕ ਹੈ।
ਹਾਂ।
ਹਾਂ
ਇਹ ਹੈਗਾ ਜੀ ਪੱਤਾ। ਚਲ ਕੋਈ ਨਾ, 33 ਰੁਪਏ ਦਾ ਤਾਂ ਬਰਗਰ ਵੀ ਖਾ ਲੈਂਦੇ ਆਪਾਂ।
ਹਾਂ। ਲੋ ਠੀਕ ਹੈ ਫਿਰ, ਜਿਹੜੀ ਗੱਲ ਸਹੀ ਹੈ ਗੱਲ ਉਹ ਕਰੋ ਵੀ ਹਾਂ ਵੀ ਭਾਈ।
ਬਸ ਆਈ ਲੈਣੀ ਦੋਏ।
ਹਾਂ
ਆ ਆਹ ਚ ਪਾ ਲਾ।
ਮੈਂ ਹੁਣ ਲੈ ਲਈ ਡੈਡੀ ਨੇ ਲੈ ਲਈ ਦਵਾਈ।
ਹਾਂ, ਡੈਡੀ ਨੂੰ ਦਵਾਈ ਦੇਤੀ ਜੀ ਮੈਂ।
ਹਾਂ।
ਹੁਣ ਅੱਜ ਵੈਸੇ ਦੱਖਣ ਦਾ ਸਾਹ ਜਾਂ ਫੇਰ ਜਦ ਤੱਕ ਦੱਖਣ ਚੱਲਦਾ ਜਦ ਤੱਕ ਤਾਂ ਇੱਥੇ ਬੈਠ ਜਾਣਾ ਬਾਹਰ, ਉਦੋਂ ਬਾਅਦ ਨਹੀਂ ਬੈਠਣਾ ਏਸੀ ਤੇ ਫਿਰ।
ਹੂੰ। ਨਹੀਂ ਮੈਂ
ਉਹ ਵੀ ਧੰਨ ਦੀ ਆ, ਉਹ ਕਮਰੇ 'ਚ ਬੜੀ ਰਹਿੰਦੀ ਐ।
ਦੇਖ ਲੈ।
ਭਾਜੀ, ਮੈਂ ਲੈ ਕੇ ਆਉਣਾ ਕੂਲਰ, ਨਿਆਣਿਆਂ ਨੇ ਆਉਣਾ, ਫਿਰ ਲੈ ਕੇ ਆਉਣਾ।
ਇੱਧਰ ਪੱਖਾ ਏਸੀ 'ਚ ਪਾ ਨਿਆਣਿਆਂ ਨੂੰ, ਡੈਡੀ ਕੋਲੋਂ ਪਾ ਉੱਥੇ ਅੰਦਰ ਸਾਰੇ।
ਹਾਂ।
ਪੈਂਦੇ ਨੀ ਹੈਗੇ।
ਲੈ,
ਹਾਂ,
ਪੈਂਦੇ ਨੀ।
ਕਿਉਂ?
ਪਤਾ ਨਹੀਂ ਹੁਣ ਕਾਹਤੇ ਨਹੀਂ ਪੈਂਦੇ, ਕਿਆ ਚੱਕਰ ਹੈ, ਇਹ ਤਾਂ ਹੁਣ ਰੱਬੇ ਜਾਣਦਾ।
ਤੋਂ ਡਰ ਲੱਗਦਾ?
ਡੈਡੀ ਤੇ ਡਰਦੇ ਆ।
ਡੈਡੀ ਹੈਗਾ ਤੇ ਤਾਂ ਸੱਚੀ ਡਰ ਲੱਗਣ ਲੱਗ ਜਾਂਦਾ।
ਕਿਉਂ?
ਡੈਡੀ ਨਾ ਨਿਆਣਿਆਂ ਨੂੰ ਕਈ ਵਾਰ ਦੇਖ ਕੇ ਕਾਂਟ ਹੋ ਜਾਂਦਾ।
ਝੜਕ ਦਿੰਦਾ, ਗੁੱਸਾ ਆਉਂਦਾ ਫਿਰ। ਜੇ ਨਿਆਣਿਆਂ ਦੀ ਤਾਂ ਉਮਰ ਆਹੀ ਖੇਲਣ ਖੁੱਲਣ ਦੀ, ਚੱਲ ਕੋਈ ਨਹੀਂ।
ਇਹ ਵੀ ਆਪਾਂ ਤੋਂ ਡਰਦਾ ਤਾਂ ਬੋਲਦਾ
ਹੈਂ?
ਹਾਂ
ਆ। ਜਿਵੇਂ ਆਪਾਂ ਫੋਨ ਲਈ ਬੈਠੇ, ਡੈਡੀ ਕਹਿ ਨਹੀਂ ਸਕਦੇ ਕਿ ਫੋਨ 'ਚ ਵੜੇ ਹੋਏ ਆ।
ਕਿਆ?
ਜੇ ਨਿਆਣੇ ਵੜੇ ਹੁੰਦੇ ਕੱਦੇ ਖਾ ਜਾਂਦਾ ਉਹਨੂੰ। ਮੈਂ ਕਦ ਦੇਖਦੇ ਫੋਨ ਇੰਨਾ।
ਹਾਂ। ਨਿਆਣੇ ਭਈ ਕਰਦੇ ਨੇ ਬਹੁਤ।
ਹਾਂ ਬਸ,
ਆਪਾਂ ਨੂੰ ਕਹਿੰਦਾ ਤੇ ਸਹੀ ਗੱਲ।
ਡੈਡੀ ਸ਼ੁਰੂ ਤੋਂ ਹੀ ਸਾਨੂੰ ਬਹੁਤ ਝਿੜਕਦਾ ਤਾਂ ਜ਼ਰੂਰੀ ਨਹੀਂ ਹੈਗਾ ਵੀ ਹੁਣ ਤੇ ਕਰ ਲੱਗਿਆ।
ਹਾਂ
ਆਦਤ ਹੈ, ਆਦਤ ਹੀ ਹੁੰਦੀ ਹੈ ਬੰਦੇ ਦੀ।
ਸ਼ੁਰੂ ਤੋਂ ਹੀ,
ਆ
ਸ਼ੁਰੂ ਤੋਂ ਹੀ ਚਿੜਚਿੜਾ ਜਿਹਾ ਪਾਣਾ ਡੈਡੀ ਨੂੰ।
ਨਾ।
ਚੱਲ ਕੋਈ ਨਹੀਂ,
ਜਿਵੇਂ ਰੀਤ ਕਹਿੰਦਾ ਇੱਟ ਬਹੁਤ ਕਰਦੀ ਹੈ, ਚਲੇਗੀ।
ਹੋ।
ਚੱਲ ਗਈ ਹੁਣ ਆਪ ਵੀ ਗਈ ਜਾਂਦਾ, ਆਪ ਵੀ ਡਰ ਗਈ ਜਾਂਦਾ, ਕਹਿੰਦਾ ਦਿਲ ਜਾ ਨਹੀਂ ਲੱਗਦਾ ਰੀਤ
ਆਏ ਕਿਹੜਾ।
ਹਾਂ ਮੈਨੂੰ, ਹਾਂ ਹਾਂ, ਕਹਿੰਦਾ ਤੂੰ ਮੈਨੂੰ ਦੇਖ ਲੈ, ਰੀਤ ਨੂੰ ਬਾਅਦ ਚ ਦੇਖ ਲਈ।
ਮੇਰਾ।
ਹੂੰ।
ਮੈਨੂੰ ਸੱਚੀ ਯਾਦ ਆਉਂਦੀ ਉਹਦੀ।
ਵੀਡੀਓ ਕਾਲ ਕਰ ਲਾ, ਸਿਰ ਲੱਗੀ ਵੀ ਤੀ ਫੋਨ ਪਰ ਜਦੋਂ ਕਹਿ ਦਿੰਦੀ ਮੈਂ ਵੀ ਆਉਣਾ, ਫਿਰ ਦਿਲ ਹੋਰ ਕਾਉ ਮਾਉ ਜਾ ਕਰਦਾ ਦਿਲ ਫਿਰ।
ਫੇਰ ਮੇਰੇ ਹੌਲ ਜਿਹਾ ਉੱਠ ਹਨਾ,
ਹਾਂ, ਫਿਰ ਦਿਲ ਕਾਉ।
ਉਹ ਕਹਿੰਦੀ ਮੰਮੀ ਦੇਖ ਇਹਨੂੰ ਸਿੰਦਰ ਨੂੰ ਵੀ ਕਿਹਾ ਕਿੱਥੇ ਹੈ?
ਬੜਾ ਸੋਹਣਾ ਕਹਿੰਦੀ ਪਰਸੋਂ। ਛਿੰਦਰ
ਸਾਰਿਆਂ ਨੂੰ ਪੁੱਛਦੀ ਆ, ਕਹਿੰਦਾ ਨਾਨੂ ਕਿੱਥੇ ਆ?
ਨਾਨੂ।
ਹਸਪੀਟਲ ਚ ਮੈਨੂੰ ਛੱਡ ਗਈ ਤੂੰ, ਛਿੰਦਰ ਕਿੱਥੇ ਆ?
ਉਹ
ਸੁਰਿੰਦਰ ਦਾ ਕਰਦੀ ਆ ਉਹ।
ਉਹੀ ਆ, ਜਿੰਨਾ ਨਿਆਣੇ ਦਾ ਮੋਹ ਕਰੂੰਗੇ ਉਹਨਾਂ
ਨਾ ਇਹ ਲਾਡ ਕਰੀਏ ਹਰੇਕ ਨੇ ਇਹਦਾ ਬਹੁਤ ਕਰਦੇ।
ਕੁਛ ਹੁਣ ਟੌਫੀਆਂ ਟੂਫੀਆਂ ਹੁਣ ਕਿੰਨੀ ਵਾਰ ਲੈ ਆਈ, ਲੇਜ ਲੂਜ ਲੈ ਆਈ।
ਹਾਂ, ਇਹ ਨਿਆਣਾ ਉਹਦਾ ਲਾਡ ਦਾ ਬਸ ਆਹ ਪਾਲ ਦੇ ਪੋਤੇ ਇਹਦੇ ਕੋਲੇ ਹੁੰਦੇ ਆ,
ਪਿਆਰ ਕਰਨ ਵਾਲਾ ਨਿਆਣਾ ਲਾਡਦਾ ਹੁੰਦਾ।
ਤੁਹਾਨੂੰ ਪੁੱਛਦੀ ਆ ਨਾਨਾ।
ਮੇਰੇ ਕੋਲ ਨਹੀਂ ਕਦੇ ਪੁੱਛੇ।
ਉਹ ਨਾਨ ਪਤਾ
ਮੈਂ ਜੇ ਪੁੱਛੀ ਵੀ ਕਿਆ ਲੈਣੇ, ਆਂਟੀ ਆ ਦੋ।
ਉਹ ਸਿਆਣਾ ਵੀ ਤਾਂ ਲਾਡਦਾ ਹੀ ਹੁੰਦਾ।
ਹਾਂ, ਆਂਟੀ ਆਂਟੀ
ਜੇ ਸਿਆਣੇ ਨੂੰ ਲਾਡ ਕਰੂੰਗੇ ਤਾਂ ਸਿਆਣਾ ਉਨੀ ਵੱਧ ਉਮਰ ਕੱਢ ਜੂਗਾ।
ਹਾਂ, ਆਂਟੀ ਦੱਸੋ।
ਜਿੰਨਾ ਅਸੀਂ ਉਹ ਕਰੂੰਗੇ ਉਹਦੇ ਨਾਲ ਉਨੀ ਉਮਰ ਘੱਟ ਕੱਢ ਦਿੰਦਾ।
ਘੱਟ ਉਮਰ
ਫਿਰ ਆਪੇ ਸਿਆਣਾ ਵੀ ਅਰਦਾਸਾਂ ਲੱਗ ਜਾਂਦਾ ਕਰਨ ਵੀ ਮਹਾਰਾਜ।
ਆਹ ਵੀ ਲੈ ਜਾ।
ਹਾਂ, ਚੱਲ ਕੋਈ ਨਹੀਂ, ਜਿੰਨੇ ਸਾਹ ਹੈ ਉਨੇ ਤਾਂ ਲੈਣੀ ਆ।
ਉਹਦਾ ਲੈਣੇ ਹੀ ਪੈਣੇ।
ਦੁੱਖ ਚਲੋ ਸੁੱਖ ਚਲੋ।
ਹਾਂਜੀ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ ਚ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ।